ਸਾਹਿਬ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਮਾਵੇ ਦੇ ਮੇਰੀ ਰਿਹਾਇਸ਼ ਹੈ।
ਜੀ, ਕੀ ਕਹਿਣਾ ਚਾਹੋਗੇ, ਚੰਦ ਕਦਮਾਂ ਤੇ ਹੀ ਪਾਕਿਸਤਾਨ ਦੀਆਂ ਤਾਰਾਂ ਹੈ, ਸਰਹੱਦ ਤੇ ਰਹਿ ਰਹੇ ਜੇ, ਜੋ ਹਾਲਾਤ ਬਣੇ ਆ ਰਾਤ ਦਾ ਭਾਰਤ ਵੱਲੋਂ ਹਮਲਾ ਕੀਤਾ, ਕੀ ਕਹਿਣਾ ਚਾਹੋਗੇ?
ਇਹ ਆ ਕਿ ਅਸੀਂ ਤੇ ਵੇਖੋ ਰਾਤੀ ਸਾਨੂੰ ਤਾਂ ਕੋਈ ਨਿੰਦ ਵਿਚਾਰ ਨਹੀਂ, ਪਤਾ ਨਹੀਂ, ਦਿਨੇ ਪਤਾ ਲੱਗਾ ਟੀਵੀ ਦੀ ਖਬਰ ਤੋਂ ਵੀ ਉੱਥੇ ਹਮਲਾ ਹੋਇਆ ਵਾ। ਬਾਕੀ ਥੋੜਾ ਜਿਹਾ ਤਣਾਅ ਅਸੀਂ ਇਹ ਆ ਕਿ ਕੋਈ ਕੰਮ ਜਿਹੜਾ ਇੱਦੋਂ ਵੀ ਬਾਹਰ ਆ ਪਾਰ ਜਾਈਦਾ ਸੀ, ਉਹ ਬੰਦ ਕਰ ਦਿੱਤਾ ਗਿਆ। ਤੇ ਪਿੱਛੇ ਹੀ ਕਿੰਨਾ ਲਈ ਵੀ ਉਹਨਾਂ ਆਖਿਆ ਵੀ ਰਹੋ ਅਜੇ ਕੋਈ ਵੀ ਜੋ ਸਮਾਂ ਵੇਖੋ ਵੀ ਗਾੜੀ ਕੀ ਚੱਲਦਾ, ਕੀ ਗਾੜੀਓਂ ਪਤਾ ਲੱਗਦਾ ਵੀ ਗਾੜੀ ਕਿੱਦਾਂ ਦੀ ਆਵਾਜ਼ ਆਉਂਦੀ, ਉਦਾਂ ਦਾ ਹਿਸਾਬ ਹੋਊਗਾ। ਜੇ ਤੇ ਠੰਡਾ ਫੈਸਲਾ ਹੋਊਗਾ ਤਾਂ ਠੀਕ ਹੈ, ਅਸੀਂ ਗਾੜੀ ਗਾ ਸਕਦੇ, ਖੇਤੀ ਕਰ ਸਕਦੇ। ਜੇ ਜ਼ਿਆਦਾ ਗਮ ਹੋਊ ਤਾਂ ਫਿਰ ਪਿੱਛੇ ਕੰਟਰੋਲ ਕਰਾਂਗੇ।
ਖੇਤੀ ਤੁਹਾਡੀ ਪਾਰ ਹੈ ਤਾਰਾਂ ਤੋਂ?
ਤਾਰਾਂ ਤੋਂ ਪਾਰ ਵੀ ਆ, ਪਿੱਛੇ ਵੀ ਆ।
ਜੀ ਜੀ, ਤਾਂ ਲਾਸਟ ਟਾਈਮ ਕਦੋਂ ਗਏ ਜੇ ਤੁਸੀਂ ਖੇਤੀ ਵਾਸਤੇ?
ਖੇਤੀ ਕਰਨ ਨੂੰ ਪਹਿਲਾਂ ਹੀ ਕਣਕ ਦੀ ਕਟਾਈ ਕੀਤੀ, ਮੁੜ ਕੇ ਤੂੜੀ ਬਣਾਈ ਆ। 3-4 ਰੋਜ਼ ਉਹ ਚੱਲੇ ਆ ਜਦੋਂ ਗਾੜੀ ਗਏ, ਮੁੜ ਕੇ ਨਹੀਂ ਗਏ, ਬਾਰਿਸ਼ ਤੋਂ ਪਹਿਲਾਂ ਦੇ ਗਏ ਆ।
ਜੀ ਜੀ, ਤਾਂ ਹੁਣ ਪਿੰਡ 'ਚ ਹਾਲਾਤ ਕਿੱਦਾਂ ਦੇ ਆ? ਲੋਕਾਂ 'ਚ ਕੋਈ ਸਹਿਮ ਦਾ ਮਾਹੌਲ ਤੇ ਨਹੀਂ ਹੈ?
ਨਹੀਂ, ਅਜੇ ਤੇ ਨਾਰਮਲ ਆ, ਕੋਈ ਗੱਲ ਨਹੀਂ ਕਿਸੇ ਦੀ ਕੋਈ ਨਹੀਂ। ਬੱਚੇ ਵੀ ਇਦਾਂ ਮੈਂ ਵੀ ਸਵੇਰੇ ਸਕੂਲ ਗਏ ਸੀ, ਚਲੋ ਉਹਨਾਂ ਸਕੂਲ ਬੰਦ ਕਰਤੇ ਆ, ਬੱਚੇ ਆ ਗਏ ਆ, ਕੋਈ ਅਜੇ ਕੋਈ ਨਿੰਦ ਵਿਚਾਰ ਨਹੀਂ, ਬਸ ਨਾਰਮਲ ਹੀ ਆ।
ਵੈਸੇ ਪਿੰਡ 'ਚ ਕਿਸੇ ਨੂੰ ਕਿਹਾ ਤਾਂ ਨਹੀਂ ਕਿ ਪਿੰਡ ਖਾਲੀ ਕਰ ਦਿਓ ਫੌਜ ਨੇ, ਜਾਂ ਕੋਈ ਇਦਾਂ ਦੀ ਗੱਲਬਾਤ ਨਹੀਂ ਹੈ?
ਨਹੀਂ ਨਹੀਂ, ਕਿਸੇ ਨੂੰ ਨਹੀਂ ਕਿਹਾ।
ਜੋ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ, ਉਹਨੂੰ ਜਾਇਜ਼ ਸਮਝਦੇ ਜੀ?
ਇੱਕ ਚੀਜ਼ ਨੂੰ ਤੇ ਜਾਇਜ਼ ਵੀ ਸਮਝਦੇ ਆ ਤੇ ਦੂਜੀ ਗੱਲ ਨੂੰ ਇਹ ਆ ਕਿ ਲੜਾਈ ਦਾ ਕੋਈ ਹੱਲ ਨਹੀਂ ਹੈਗਾ। ਅੱਜ ਇੱਕ ਦਾ ਆਪਾਂ ਇੱਕ ਮਾਰਿਆ, ਉਹਦੇ ਦੋ ਮਾਰਾਂਗੇ ਤੇ ਉਸ ਚੀਜ਼ ਦੀ ਕੋਈ ਵਡਿਆਈ ਨਹੀਂ ਆ। ਜਾਨ ਤੇ ਇਨਸਾਨ ਦੀ ਇੱਕ ਹੀ ਆ। ਇਹਦੇ ਨੂੰ ਇਹ ਆ ਕਿ ਕੋਈ ਵੀ ਗੱਲ ਹੈ, ਉਹਨੂੰ ਬਹਿ ਕੇ ਹੱਲ ਕੀਤਾ ਜਾਣਾ ਚਾਹੀਦਾ। ਇਹ ਚੀਜ਼ ਨਹੀਂ ਆ ਵੀ ਖੂਨ ਖਰਾਬੇ ਨਾਲ ਹੀ ਰੋਗ ਆਵੇ ਜ਼ਿਆਦੇ। ਤੇ ਜੇ ਅੱਜ ਕੱਲ ਵੇਸ਼ੀ ਨੂੰ ਵੇਖੀ ਜਾਈ ਵੀ ਅਸੀਂ ਐਡੇ ਤਗੜੇ ਹਾਂ, ਮਾੜੇ ਆ, ਲੜਾਈ 'ਚ ਤਗੜਾ ਮਾੜਾ ਕੋਈ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਜਿੰਨਾ ਹੁੰਦਾ। ਤੇ ਨੁਕਸਾਨ ਕਿੰਨਾ ਪੰਜਾਬ ਦਾ ਅੱਗੇ ਹੋਇਆ, ਇਹ ਤੇ ਸਾਨੂੰ ਵੀ ਪਤਾ ਤੇ ਮੀਡੀਆ ਨੂੰ ਵੀ ਪਤਾ ਤੇ ਪਬਲਿਕ ਨੂੰ ਵੀ ਪਤਾ। ਹਾਂਜੀ।
ਭਾਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਹਰਚੰਦ ਸਿੰਘ, ਪਿੰਡ ਮਾਵਾ ਜੀ।
ਜੀ, ਕੀ ਕਹਿਣਾ ਚਾਹੋਗੇ, ਜੋ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ, ਉਸ ਤੋਂ ਬਾਅਦ ਕੀ ਹਾਲਾਤ ਹੈ? ਤੁਹਾਡਾ ਅਟਾਰੀ ਸਰਹੱਦ ਦੇ ਨਾਲ ਪਿੰਡ ਲੱਗਦਾ ਹੈ, ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ?
ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਇੰਡੀਆ ਦੇ ਨਾਲ ਉਹ ਮਤਲਬ ਗਲਤ ਕੰਮ ਕਰਦਾ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਆ, ਫਿਰ ਉਹਦਾ ਜਵਾਬ ਤਾਂ ਸਰਕਾਰ ਨੇ ਦੇਣਾ ਹੀ ਹੈ।
ਚੰਦ ਕਦਮਾਂ ਤੇ ਹੀ ਪਾਕਿਸਤਾਨ ਹੈ, ਤਾਰਾਂ ਲੱਗੀਆਂ ਹੈ। ਇੱਥੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ? ਪੂਰੇ ਪਿੰਡ 'ਚ ਕਿਸ ਤਰੀਕੇ ਹੈ?
ਦੇਖੋ ਜੀ, ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ ਉਹ ਬਣਿਆ ਆ, ਪਰ ਲੋਕ ਬੈਠੇ ਨੇ ਅਜੇ ਡਟੇ ਨੇ, ਕੋਈ ਚੱਕਰ ਨਹੀਂ।
ਜੀ
ਮਤਲਬ ਅਜੇ ਇੱਥੋਂ ਆ ਵੇਖੋ ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ BSF ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊਗਾ ਜੀ।
ਜੀ। ਫਿਲਹਾਲ ਪਿੰਡ ਛੱਡਣ ਲਈ ਕੋਈ ਗੱਲਬਾਤ ਤੇ ਨਹੀਂ ਹੋਈ?
ਨਹੀਂ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਪਿੰਡ ਛੱਡਣ ਦੀ। ਜਦੋਂ ਆਰਮੀ ਆਊਗੀ ਜਾਂ ਕੋਈ ਉੱਤੋਂ ਆਦੇਸ਼ ਆਊਗਾ ਫਿਰ ਦੇਖਿਆ ਜਾਊਗਾ ਉਹਨਾਂ ਦੇ ਨਾਲ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.